ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮੈਂ ਬਲਬੀਰ ਸਿੰਘ ਭਾਟੀਆ, ਪ੍ਰੋ ਚਾਂਸਲਰ, RIMT university ਕੰਮ ਕਰ ਰਿਹਾ ਔਰ ਇਹ ਸਕਾਲਰਸ਼ਿਪ ਸਕੀਮ ਜਿਹੜੀ ਹੈ, ਬੇਸਿਕਲੀ ਜਿਹੜੇ ਬੱਚੇ ਅਫੋਰਡ ਨਹੀਂ ਕਰ ਸਕਦੇ ਹਾਇਰ ਪ੍ਰੋਫੈਸ਼ਨਲ ਐਜੂਕੇਸ਼ਨ, ਐਸੇ ਕਰਕੇ ਉਹਨਾਂ ਨੂੰ ਸਪੋਰਟ ਕਰਨ ਵਾਸਤੇ ਔਰ ਯੂਨੀਵਰਸਿਟੀ ਆਪਣੀ ਸੋਸ਼ਲ ਰਿਸਪਾਂਸਿਬਿਲਿਟੀ ਨੂੰ ਮੀਟ ਕਰਨ ਵਾਸਤੇ ਚਲਾ ਰਹੀ ਹੈ।
ਕੀ ਸਕੀਮ ਹੈ? ਸਕੀਮ ਦਾ ਕੀ ਨਾਮ ਹੈ ਤੇ ਇਹਦੇ ਵਿੱਚ ਕੀ ਬੈਨੀਫਿਟਸ ਨੇ?
This is RIMT entrance scholarship scheme ਔਰ ਬੈਨੀਫਿਟ ਇਹ ਹੈ ਕਿ ਜਿਹੜਾ ਬੱਚਾ ਇਸ ਟੈਸਟ ਨੂੰ ਕੁਆਲੀਫਾਈ ਕਰ ਲੈਂਦਾ ਹੈ, ਉਹਨੂੰ ਜੋ ਰੇਟ ਫਿਕਸ ਹੋਏ ਨੇ, ਉਸ ਹਿਸਾਬ ਸਿਰ ਉਹਨੂੰ ਸਕਾਲਰਸ਼ਿਪ ਯੂਨੀਵਰਸਿਟੀ ਦੇਗੀ। ਜਿੱਦਾਂ ਜੇ ਕੋਈ 90% ਤੋਂ ਉੱਪਰ ਨੰਬਰ ਲੈ ਲੈਂਦਾ ਹੈ, ਤਾਂ ਉਹਨੂੰ 100% ਐਕੈਡੈਮਿਕ ਫੀਸ ਜਿਹੜੀ ਹੈ, ਉਹ ਯੂਨੀਵਰਸਿਟੀ ਸਕਾਲਰਸ਼ਿਪ ਦੇ ਰੂਪ ਵਿੱਚ ਦੇ ਦੇਗੀ।
ਸਰ, ਕਿੰਨਾ ਬਜਟ ਹੈ, ਕਿੰਨੇ ਸਟੂਡੈਂਟ, ਕਿੰਨੇ ਕੋਰਸਸ ਨੇ?
ਬਜਟ ਜਿਹੜਾ ਸੈਂਕਸ਼ਨ ਕੀਤਾ ਗਿਆ ਹੈ, ਉਹ ਹੈ 35 ਕਰੋੜ, ਲੇਕਿਨ ਅਸੀਂ ਨਾਲ ਕਮਿਟਡ ਆ ਕਿ ਜੇ ਸਕਾਲਰਸ਼ਿਪ ਸਕੀਮ ਵਿੱਚ ਜਿਹੜਾ ਟੈਸਟ ਹੈ, ਉਹਨੂੰ ਕੁਆਲੀਫਾਈ ਕਰਕੇ ਜਿੰਨੇ ਵੀ ਬੱਚੇ ਆ ਜਾਂਦੇ ਨੇ ਔਰ ਜਿੰਨੇ ਨੰਬਰ ਲੈ ਲੈਂਦੇ ਨੇ, ਉਸ ਹਿਸਾਬ ਸੇ ਅਗਰ ਸਾਨੂੰ 40 ਕਰੋੜ ਦੇਣਾ ਪਏ ਤਾਂ ਅਸੀਂ 40 ਕਰੋੜ ਵੀ ਦਿਆਂਗੇ, 45 ਕਰੋੜ ਦੇਣਾ ਪਏ ਤੇ 45 ਕਰੋੜ ਵੀ ਦਿਆਂਗੇ।
ਕਿੰਨੇ ਕੋਰਸਾਂ ਦੇ ਸਰ?
ਇਹ ਕੋਈ ਤਕਰੀਬਨ 250 ਕੋਰਸਿਸ ਹੈ ਨੇ, ਸਾਰੇ ਕੋਰਸਿਸ ਦੇ ਬੱਚੇ ਇਹ 'ਚ ਐਲੀਜੀਬਲ ਹੈ।
ਕਿਹੜੀ ਕਿਹੜੀ ਕਲਾਸਾਂ ਦੇ ਬੱਚੇ ਤੁਹਾਡੇ ਕੋਲ ਆ ਸਕਦੇ?
ਇੰਜੀਨੀਅਰਿੰਗ ਵਾਲੇ ਸਾਰੇ ਆ ਸਕਦੇ ਨੇ, ਕਾਮਰਸ ਵਾਲੇ ਆ ਸਕਦੇ ਨੇ, ਮੈਨੇਜਮੈਂਟ ਵਾਲੇ ਆ ਸਕਦੇ ਨੇ, ਲਾਅ ਵਾਲੇ ਆ ਸਕਦੇ ਨੇ, ਫਾਰਮੇਸੀ ਦੇ ਆ ਸਕਦੇ ਨੇ, ਐਗਰੀਕਲਚਰ ਦੇ ਆ ਸਕਦੇ ਨੇ, ਆਰਟਸ ਵਾਲੇ ਆ ਸਕਦੇ ਨੇ, ਬੀਐਡ ਵਾਲੇ ਆ ਸਕਦੇ ਨੇ, ਸਾਰੇ ਕੋਰਸਿਸ ਜਿਹੜੇ ਹੈ ਨੇ।
ਮਤਲਬ ਸਟਾਰਟਿੰਗ ਪਲੱਸ 2 ਤੋਂ ਹੀ?
Starting is plus 2, plus 2, arts, medical, non medical, arts, commerce ਕਰਕੇ ਜਿਹੜੇ ਆ ਰਹੇ ਨੇ, ਉਹ ਸਾਰੇ ਐਲੀਜੀਬਲ ਹੈ ਇਹਦੇ ਲਈ। ਐਂਡ ਜਿਹੜੇ ਗ੍ਰੈਜੂਏਸ਼ਨ ਕਰਕੇ ਆ ਰਹੇ ਨੇ, ਜਿੱਦਾਂ BA, BCom, BSc, BEd ਕਰਕੇ ਜਿਹੜੇ ਆ ਰਹੇ ਨੇ, ਇੰਜੀਨੀਅਰਿੰਗ ਕਰਕੇ ਆ ਰਹੇ ਨੇ, ਉਹ ਹਾਇਰ ਕੋਰਸਿਸ, ਕਿਸੇ ਨੇ ਐਮਬੀਏ ਜਾਣਾ ਹੈ, ਉਹ ਵੀ ਐਲੀਜੀਬਲ ਹੈ, ਕਿਸੇ ਨੇ ਐਲਐਲਬੀ ਕਰਨ ਜਾਣਾ ਹੈ, ਉਹ ਵੀ ਐਲੀਜੀਬਲ ਹੈ।
ਐਗਜ਼ਾਮ ਦਾ ਕੀ ਪ੍ਰੋਸੈਸ ਹੈ ਤੇ ਕਦੋਂ ਸ਼ੁਰੂ ਹੋਣਾ?
ਐਗਜ਼ਾਮ ਦਾ ਪ੍ਰੋਸੈਸ ਜਿਹੜਾ ਹੈ, ਉਹ ਸ਼ੁਰੂ ਹੀ ਹੋ ਚੁੱਕਿਆ ਹੈ। ਪਹਿਲਾਂ ਅਸੀਂ ਸੋਚ ਰਹੇ ਸੀ ਕਿ 24 ਤਰੀਕ ਨੂੰ ਟੈਸਟ ਕਰਾਂਗੇ, ਪਰ ਜਦੋਂ ਮੈਂ ਕੁਝ ਬੱਚਿਆਂ ਨੇ ਸਾਨੂੰ ਅਪਰੋਚ ਕੀਤਾ ਕਿ ਜੀ 24 ਸਾਨੂੰ ਸੂਟ ਨਹੀਂ ਕਰਦੀ ਪਈ, ਅਸੀਂ ਇੰਨੇ ਬੱਚੇ ਆ, ਕੋਈ ਅੱਗੇ ਪਿੱਛੇ ਕਰ ਲਓ। ਫਿਰ ਅਸੀਂ ਸੋਚਿਆ ਕਿ ਟੈਸਟ ਆਨਲਾਈਨ ਹੈ, ਐਨੀ ਟਾਈਮ ਐਨੀਵੇਅਰ ਕੀਤਾ ਜਾ ਸਕਦਾ ਹੈ, ਤੇ ਫਿਰ ਅਸੀਂ ਹੁਣੇ ਕਿਉਂ ਨਾ ਸ਼ੁਰੂ ਕਰ ਦਈਏ। ਸੋ ਇਹ ਹੁਣੇ ਸ਼ੁਰੂ ਹੋ ਗਿਆ ਹੈ, ਇਹ ਚੱਲ ਰਿਹਾ ਹੈ ਔਰ ਇਹ ਚੱਲੀ ਜਾਏਗਾ।
ਸਟੂਡੈਂਟ ਕਿਸ ਵੈਬਸਾਈਟ ਤੇ ਜਾ ਕੇ ਟੈਸਟ ਲਈ ਅਪਲਾਈ ਕਰਨਾ?
ਇਹ ਵੈਬਸਾਈਟ ਉੱਪਰ ਸਾਰੇ ਡਿਟੇਲਸ ਅਵੇਲੇਬਲ ਨੇ।
rimt.ac.in।
Sir, ਗੱਲ ਹੀ ਸਰ, ਗੱਲ ਰੱਖੋ।
ਤੁਸੀਂ ਆਪਣਾ ਨਾਮ ਤੇ
ਸਰ, ਹਾਂ ਸਰ, ਮਾਈਕ, ਇੱਕ ਸੈਕਿੰਡ ਸਰ, ਸਰ ਮਾਈਕ ਦਿਓ ਆਓ।
Pro Vice Chancellor, RIMT University, Punjab.
ਅਸੀਂ ਇਹ ਸਕੀਮ ਬੇਸਿਕਲੀ Punjab, Punjab ਦੇ ਆਸ-ਪਾਸ ਜਿਤਨੇ ਵੀ ਸਟੇਟ ਹੈਗੇ ਔਰ ਵਿਦਇਨ ਇੰਡੀਆ, ਆਊਟਸਾਈਡ ਇੰਡੀਆ, ਇਹ ਸਕੀਮ ਸਕਾਲਰਸ਼ਿਪ ਸਕੀਮ ਹੈ, ਸਾਰੇ ਬੱਚਿਆਂ ਵਾਸਤੇ ਹੈ। ਇੱਥੇ ਬੱਚੇ ਜਿਹੜੇ ਅੰਡਰ ਗ੍ਰੈਜੂਏਟ ਪ੍ਰੋਗਰਾਮ ਦੇ ਨਾਲ ਨਾਲ post graduate program, even doctorate program ਦੇ ਵਾਸਤੇ ਵੀ ਅਪਲਾਈ ਕਰ ਸਕਦੇ ਨੇ। ਇਹ ਸਕੀਮ ਸਾਰੇ ਬੱਚਿਆਂ ਨੂੰ, ਉਹਨਾਂ ਬੱਚਿਆਂ ਨੂੰ ਹੈਗੇ ਜਿਹੜੇ ਬੱਚੇ ਜਿਹੜੇ ਫਾਈਨੈਂਸ਼ੀਅਲੀ ਸਪੋਰਟ ਚਾਹੀਦੀ ਹੈਗੀ ਔਰ ਮੈਰੀਟੋਰੀਅਸ ਬੱਚਾ ਹੈਗਾ, ਉਹਨਾਂ ਨੂੰ ਸਾਰਿਆਂ ਨੂੰ ਇਹ ਸਕੀਮ ਅਸੀਂ ਯੂਨੀਵਰਸਿਟੀ ਨੇ ਸ਼ੁਰੂ ਕੀਤੀ ਹੋਈ ਹੈ ਔਰ ਮੈਨੇਜਮੈਂਟ ਇੱਕ ਸੋਸ਼ਲ ਕਾਜ਼ ਵਾਸਤੇ ਅੱਗੇ ਵਧਣ ਵਾਸਤੇ ਸਾਰੇ ਬੱਚਿਆਂ ਨੂੰ ਪ੍ਰਮੋਟ ਕਰ ਰਹੀ ਹੈ ਤੇ ਸਾਰੇ ਬੱਚੇ ਜਿਹੜੇ ਹੈ ਇਹ ਅੱਗੇ ਆ ਕੇ ਇਸ ਸਕੀਮ ਦਾ ਫਾਇਦਾ ਉਠਾ ਸਕਦੇ ਨੇ। ਇਹ ਸਕੀਮ ਦੇ ਇੱਕ ਯੂਨੀਵਰਸਿਟੀ ਆਪਣੇ ਟੈਸਟ ਵੀ ਕੰਡਕਟ ਕਰ ਰਹੀ ਹੈ ਔਰ ਟੈਸਟ ਦੇ ਇਲਾਵਾ ਇਹ ਬੱਚਾ ਪਲੱਸ 2 ਦੇ ਮਾਰਕਸ ਦੇ ਬੇਸ ਤੇ ਵੀ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲੈ ਸਕਦਾ ਹੈ। ਉਹ ਇਹ ਸਕਾਲਰਸ਼ਿਪ ਸਕੀਮ ਦੋਨੋਂ ਕੈਟਾਗਰੀ ਵਾਸਤੇ ਅਪਲਾਈ ਹੈ।
Last date?
Last date ਅਸੀਂ 31 ਮਈ ਰੱਖੀ ਹੈ ਫਿਲਹਾਲ ਫਸਟ ਫੇਜ਼ ਦੇ ਵਾਸਤੇ। ਉਸ ਦੇ ਬਾਅਦ ਜਿਸ ਤਰ੍ਹਾਂ ਹੀ ਸਾਨੂੰ ਲੱਗੇਗਾ, ਅਸੀਂ ਰਿਵਿਊ ਕਰਾਂਗੇ ਉਹ ਸਿਚੁਏਸ਼ਨ ਨੂੰ, ਅਗਰ ਸਾਨੂੰ ਲੱਗੇਗਾ ਇਸ ਸਕੀਮ ਨੂੰ ਵਧਾਉਣ ਦੀ ਲੋੜ ਹੈ, ਅਸੀਂ ਬੱਚਿਆਂ ਦੇ ਬੈਨੀਫਿਟ ਵਾਸਤੇ ਸਮਾਜ ਨਾਲ ਸਕੀਮ ਨੂੰ ਅਸੀਂ ਡੇਟ ਅੱਗੇ ਵੀ ਵਧਾ ਸਕਦੇ ਹਾਂ।
ਸਰ, ਬੱਚਿਆਂ ਨੂੰ ਕੀ ਅਪੀਲ ਕਰੋ?
ਹਾਂਜੀ।
ਬੱਚਿਆਂ ਤੇ ਪੇਰੈਂਟਸ ਨੂੰ ਕੀ ਅਪੀਲ ਕਰਾਂਗੇ?
ਸਰ, ਅਸੀਂ ਅਪੀਲ ਇਹੀ ਕਰਾਂਗੇ ਕਿ ਇਹ ਇਸ ਸਕੀਮ ਦਾ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਉਠਾਉਣ ਤਾਂ ਕਿ ਬੱਚਿਆਂ ਨੂੰ ਇੱਕ ਸੁਨਹਿਰਾ ਅਵਸਰ ਮਿਲ ਸਕੇ, ਉਹ ਆਪਣਾ ਸੁਨਹਿਰਾ ਭਵਿੱਖ ਬਣਾ ਸਕਣ ਔਰ Punjab ਦੀ ਪ੍ਰੋਗਰੈਸ ਵਾਸਤੇ, ਰਾਜ ਦੀ ਪ੍ਰੋਗਰੈਸ ਵਾਸਤੇ ਅੱਗੇ ਆ ਕੇ ਇਸ ਸਕੀਮ ਦਾ ਫਾਇਦਾ ਉਠਾ ਕੇ ਆਪਣੀ ਐਜੂਕੇਸ਼ਨ ਕੰਪਲੀਟ ਕਰਨ ਔਰ ਜ਼ਿਆਦਾ ਤੋਂ ਜ਼ਿਆਦਾ ਬੱਚੇ ਇਸ ਸਕੀਮ ਦਾ ਫਾਇਦਾ ਉਠਾਉਣ ਤਾਂ ਕਿ ਜਿਹੜਾ ਹੈ ਇਹ ਬੱਚਿਆਂ ਨੂੰ ਇੱਕ ਸਕੀਮ ਹੈ ਜਿਸ ਦੇ ਰਾਹੀਂ ਬੱਚਾ ਸਾਨੂੰ ਜੁਆਇਨ ਕਰ ਸਕਦਾ ਹੈ, ਇੱਕ ਕੁਆਲਿਟੀ ਐਜੂਕੇਸ਼ਨ RMT university ਦੇ ਵਿੱਚ ਉਹ ਪ੍ਰਾਪਤ ਕਰ ਸਕਦਾ ਹੈ।
ਜਿਹੜੀ ਸਕੀਮ ਲੈ ਕੇ ਆਂਦੀ ਆ, ਇਹ ਕਿਸ ਤਰ੍ਹਾਂ ਜਿਹੜਾ ਹੈਗਾ ਇਹਨੂੰ ਤੁਸੀਂ?
ਅਸਲ 'ਚ ਤੁਹਾਨੂੰ ਪਤਾ ਹੈ ਕਿ ਮੇਰੀ ਸਾਡੇ ਜਿਹੜੇ ਫਾਰਮਰ ਚੇਅਰਮੈਨ ਤੇ ਚਾਂਸਲਰ ਸੀ ਡਾਕਟਰ ਹੁਕਮ ਚੰਦ ਬਾਂਸਲ, ਮੇਰੀ ਉਹਨਾਂ ਦੇ ਨਾਲ ਐਸੋਸੀਏਸ਼ਨ ਕੋਈ 25 ਕੁ ਸਾਲ ਪੁਰਾਣੀ ਹੈ।
ਠੀਕ ਹੈ ਜੀ।
ਤੇ ਫਰਮ ਟਾਈਮ ਟੂ ਟਾਈਮ ਕਈ ਵਾਰੀ ਉਹਨਾਂ ਨੇ ਆਪਣੇ ਵਿਚਾਰ ਜਿਹੜੇ ਮੇਰੇ ਨਾਲ ਸਾਂਝੇ ਕਰਦੇ ਰਹੇ ਨਾ, ਉਹਨਾਂ 'ਚ ਇੱਕ ਇਹ ਬੜੀ ਇੰਪੋਰਟੈਂਟ ਗੱਲ ਹੁੰਦੀ ਸੀ। ਉਹ ਕਹਿੰਦੇ ਸੀ ਕਿ ਗਰੀਬ ਬੱਚਾ, ਕੋਈ ਪਿੰਡ ਦਾ ਬੱਚਾ, ਕੋਈ ਕਿਸੇ ਕੋਲ ਰਿਸੋਰਸਸ ਘੱਟ ਹੋਣ, ਉਹ ਮਦਦ ਵੀ ਕਰਦੇ ਹੁੰਦੇ ਸੀ। ਕੋਈ ਉਹਨਾਂ ਕੋਲ ਪਹੁੰਚ ਜਾਂਦਾ ਸੀ ਨਾ, ਆਪਣੀ ਉਹ ਦੱਸਦਾ ਸੀ, ਜਿੱਥੇ ਉਹਨੂੰ ਜੈਨੂਇਨ ਗੱਲ ਲੱਗਦੀ ਸੀ ਨਾ, ਉਹ ਬੁਲਾ ਕੇ ਉਸ ਵਕਤ ਉਹਨੂੰ ਕੈਸ਼ ਦੀ ਲੋੜ ਹੈ ਕੈਸ਼, ਕੋਈ ਉਹਦੀ ਫੀਸ ਘਟਾਉਣੀ ਹੈ ਫੀਸ ਘਟਾ ਦੇਣੀ, ਇੱਦਾਂ ਉਹ EMPLOYEES ਨੂੰ ਵੀ ਕਰਦੇ ਹੁੰਦੇ ਸੀ। ਸੋ ਉਹਨਾਂ ਦੇ ਮਨ ਵਿੱਚ ਇਹ ਗੱਲ ਹਮੇਸ਼ਾ ਆਉਂਦੀ ਹੁੰਦੀ ਸੀ ਕਿ ਕੋਈ ਵੀ ਕੋਈ ਇੰਟੈਲੀਜੈਂਟ, ਸਿੰਸੀਅਰ, ਹਾਰਡ ਵਰਕਿੰਗ ਬੱਚਾ ਜਿਹੜਾ ਹੈਗਾ ਹੈ, ਅਗਰ ਉਹਨੂੰ ਕੁਝ ਫਾਈਨੈਂਸ਼ੀਅਲ ਸਪੋਰਟ ਦੀ ਲੋੜ ਹੈ ਤਾਂ ਕਿ ਉਹ ਆਪਣੀ ਪੜ੍ਹਾਈ ਅੱਗੇ ਕਰ ਸਕੇ, ਤਾਂ ਉਹਨੂੰ ਪੂਰੀ ਇਹ ਸਪੋਰਟ ਕਰਨੀ ਚਾਹੀਦੀ ਹੈ। ਇਸ ਚੀਜ਼ ਨੂੰ ਕਰਦਿਆਂ ਕਰਦਿਆਂ ਫਿਰ ਕੁਝ ਉਹਨਾਂ ਦੇ ਜਿਹੜੇ ਵਿਚਾਰ ਸੀਗੇ, ਅਸੀਂ ਉਹਨਾਂ ਨੂੰ ਇੱਕ ਸਟਰੀਮਲਾਈਨ ਕਰਕੇ, ਉਹਨੂੰ ਸੋਚ ਵਿਚਾਰ ਕਰਕੇ ਇੱਕ ਪਾਰਟਿਕੂਲਰ ਸਕੀਮ ਦੇ ਵਿੱਚ ਅਸੀਂ ਉਹਨੂੰ ਕਨਵਰਟ ਕਰ ਦਿੱਤਾ।
ਠੀਕ ਹੈ।
ਤੇ ਮੈਨੂੰ ਤਾਂ ਲੱਗਦਾ ਕਿ ਇਹ ਜਿਹੜੀ ਸਕੀਮ ਅਗਰ ਚੰਗੀ ਤਰ੍ਹਾਂ ਚੱਲ ਪਏ, ਉਹਨਾਂ ਦੇ ਨਾਂ ਵਿੱਚ ਚੱਲਣੀ ਚਾਹੀਦੀ ਹੈ। ਉਹਨਾਂ ਲਈ ਇਹ ਸਾਡੇ ਵੱਲੋਂ ਇੱਕ ਚੰਗੀ ਸ਼ਰਧਾਂਜਲੀ ਵੀ ਹੋਏਗੀ। ਤੇ ਬੇਸਿਕਲੀ ਇਹਦਾ ਜਿਹੜਾ ਕ੍ਰੈਡਿਟ ਹੈ ਨਾ ਇਸ ਸਕੀਮ ਦਾ, ਇਹਦਾ ਸੋਰਸ ਜਿਹੜਾ ਹੈ, it goes to Doctor Hukam Chand Bansal.
Thank you.
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.